ਸਾਡੇ ਮਜ਼੍ਹਬੀ ਸਿੱਖ ਸਮਾਜ ਨੂੰ ਵੱਖ-ਵੱਖ ਜਾਤਾਂ ਵੱਲੋਂ, ਵੱਖ-ਵੱਖ ਧਰਮਾਂ ਵੱਲੋਂ, ਵੱਖ-ਵੱਖ ਸ਼ਰਾਰਤੀ ਅਨਸਰਾਂ ਵੱਲੋਂ ਭੰਡਣ ਦਾ, ਟਾਰਗੇਟ ਕਰਨ ਦਾ ਪਤਾ ਨਹੀਂ ਕੋਈ ਠੇਕਾ ਲਿਆ ਏ, ਪਤਾ ਨਹੀਂ ਕਿਉਂ ਭੰਡਣ ਦਾ ਹੀ ਕੰਮ ਇਹਨਾਂ ਨੇ ਜਾਰੀ ਕੀਤਾ ਹੋਇਆ। ਬੇਸ਼ੱਕ ਕੋਈ ਅਦਰ ਕੈਟਾਗਰੀ ਦਾ, ਬੇਸ਼ੱਕ ਸਾਡੇ ਸ਼ਡਿਊਲ ਕਾਸਟ ਲੋਕਾਂ ਚੋਂ ਵੀ ਜਿਹੜਾ ਬੁੱਧੀਜੀਵੀ ਉੱਠ ਖੜ੍ਹਦਾ ਹੈ ਜਾਂ ਕੋਈ ਫੇਸਬੁੱਕ ਵਿਦਵਾਨ ਉੱਠਦਾ ਹੈ, ਉਹਨਾਂ ਨੇ ਇੱਕ ਠੇਕਾ ਲਿਆ ਹੋਇਆ, ਉਹਨਾਂ ਨੇ ਗੱਲ ਹੀ ਇੱਕ ਕੀਤੀ ਹੋਈ ਆ ਵੀ ਸਿਰਫ ਤੇ ਸਿਰਫ ਮਜ਼੍ਹਬੀ ਸਿੱਖਾਂ ਨੂੰ ਟਾਰਗੇਟ ਕਰਕੇ ਇਹਨਾਂ ਨੂੰ ਭੰਡਣਾ, ਇਹਨਾਂ ਦੇ ਬਰਖਲਾਫ ਬੋਲਣਾ। ਜਿਵੇਂ ਇੱਕ ਪ੍ਰੋਫੈਸਰ ਗੁਰਨਾਮ ਸਿੰਘ ਨਾਂ ਦਾ ਸ਼ਖਸ, ਜਿਹੜਾ ਆਪਦੇ ਆਪ ਨੂੰ ਸ਼ਡਿਊਲ ਕਾਸਟਾਂ ਦਾ ਲੇਖਕ, ਬੁੱਧੀਜੀਵੀ ਤੇ ਬਹੁਤ ਕੁਝ ਦੱਸਦਾ ਹੈ, ਉਹਨੇ ਪਤੰਦਰ ਨੇ ਇੰਨਾ ਜ਼ਿਆਦਾ ਭੰਡਣ ਦੀ ਕੋਸ਼ਿਸ਼ ਕੀਤੀ ਸਾਡੇ ਸਮਾਜ ਨੂੰ, ਬਹੁਤ ਕੁਝ ਗਲਤ ਲਫ਼ਜ਼ ਲਿਖਦਾ ਰਿਹਾ, ਸ਼ੂਦਰ, ਦਲਿਤ, ਪਤਾ ਨਹੀਂ ਕੀ ਕੁਝ ਲਿਖਿਆ ਹੋਇਆ। ਤੇ ਮੈਂ ਉਹਦੀ ਵੀ ਜਾਣਕਾਰੀ 'ਚ ਵਾਧਾ ਕਰ ਦੇਣਾ ਚਾਹੁੰਦਾ ਤੇ ਹੋਰ ਵੀ ਜਿੰਨੇ ਭੰਡਣ ਵਾਲੇ ਲੋਕ ਆ, ਉਹਨਾਂ ਦੀ ਵੀ ਜਾਣਕਾਰੀ 'ਚ ਵਾਧਾ ਕਰ ਦੇਣਾ ਚਾਹੁੰਦਾ ਵੀ ਸਾਨੂੰ ਬਾਹਲੇ ਪਿਛੋਕੜ ਦਾ ਨਹੀਂ ਜ਼ਿਆਦਾ ਪਤਾ, ਪਰ ਜਦੋਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਆ, ਉਸ ਤੋਂ ਲੈ ਕੇ ਸਾਡਾ ਜਿਹੜਾ ਸਮਾਜ ਆ, ਉਹ ਯੋਧਿਆਂ 'ਚ, ਬਲੀਦਾਨ ਵਾਲੇ ਲੋਕਾਂ ਦੇ ਵਿੱਚ ਤੇ ਬਹੁਤ ਜ਼ਿਆਦਾ ਜਿਹੜੇ ਸਰਵ ਸ਼੍ਰੇਸ਼ਠ, ਬੇਸ਼ੱਕ ਹਥਿਆਰਾਂ ਦੇ ਵਿੱਚ, ਬੇਸ਼ੱਕ ਕਲਮ ਦੇ ਧਨੀ ਕਹਿ ਲਈਏ, ਹਰ ਇੱਕ ਜਗ੍ਹਾ ਦੇ ਵਿੱਚ ਸਾਡਾ ਜਿਹੜਾ ਮਜ਼੍ਹਬੀ ਸਿੱਖ ਸਮਾਜ ਅੱਗੇ ਰਿਹਾ ਬਿਲਕੁਲ ਪੂਰਾ। ਉਹਨਾਂ ਨੇ ਦਿਲ ਜਾਨ ਨਾਲ, ਬੇਸ਼ੱਕ ਸਿੱਖੀ ਦੀ ਗੱਲ ਕਰੀਏ ਜਾਂ ਕਿਸੇ ਹੋਰ ਖੇਤਰ ਦੀ, ਹਰ ਥਾਂ ਤੇ ਅੱਗੇ ਹੋ ਕੇ ਰੋਲ ਨਿਭਾਇਆ, ਆਪਣੇ ਦਿਲ ਜਾਨ ਨਾਲ ਸਾਰੇ ਭਾਰਤ ਵਰਸ਼ ਦੀ ਜਿਹੜੀ ਸੇਵਾ ਕੀਤੀ ਆ। ਤੇ ਜੇ ਗੱਲ ਕਰੀਏ ਹੁਣ ਜਿਹੜੇ ਇਹ ਸਾਨੂੰ ਹੋਰ ਜਿਹੇ ਨਾਂ ਦੇ ਕੇ ਭੰਡਣ ਦੀ ਕੋਸ਼ਿਸ਼ ਕਰਦੇ ਆ, ਤਾਂ ਉਹਨਾਂ ਨੂੰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਦਸਵੇਂ ਪਾਤਸ਼ਾਹ ਜੀ ਦੇ ਨਾਲ ਜਿੰਨੀਆਂ ਵੀ ਜੰਗਾਂ ਹੋਈਆਂ ਤਾਂ ਸਿਰਫ ਇੱਕ ਮਜ਼੍ਹਬੀ ਸਿੱਖ ਸਮਾਜ ਨੇ ਇਹ ਲੜੀਆਂ। ਤਾਂ ਹੁਣ ਤੁਸੀਂ ਦੱਸੋ, ਜੇ ਪੰਜਾਬ ਦਾ ਤਾਂ ਕਲਚਰ ਹੀ ਇਹ ਬਿਲਕੁਲ ਨਹੀਂ ਸੀਗਾ, ਜਿਵੇਂ ਇਹ ਕਹਿ ਦਿੰਦੇ ਮਗਰ ਜੀ ਝਾੜੂ ਬੰਨ੍ਹ ਕੇ, ਗਲ 'ਚ ਕੁੱਜੇ ਵਗੈਰਾ ਪਾ ਕੇ ਤੇ ਬਹੁਤ ਕੁਛ ਉਲੂਲ ਪਲੂਲ ਗੱਲਾਂ ਕੀਤੀਆਂ ਜਾਂਦੀਆਂ ਤੇ ਸਾਡੇ ਪੁਰਖਿਆਂ ਤੇ ਕਈ ਤਰ੍ਹਾਂ ਦੇ ਲਾਂਛਨ ਲਾਏ ਜਾਂਦੇ ਆ। ਪਰ ਸਾਡੇ ਜਿਹੜਾ ਸਿੱਖ ਇਤਿਹਾਸ ਦੇ ਮੁਤਾਬਕ ਭਗਤ ਬੇਣੀ ਜੀ ਹੋਏ ਆ, ਉਹਨਾਂ ਦਾ ਕੁਛ ਸ਼ਬਦ ਆ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 11ਵੇਂ ਗੁਰੂ ਦੇ ਵਿੱਚ ਸੁਸ਼ੋਭਿਤ ਆ। ਉਸ ਤੋਂ ਬਾਅਦ ਚ ਜੇ ਗੱਲ ਕਰੀਏ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ, ਆਪਾਂ ਗੱਲ ਹਰ ਇੱਕ ਨੂੰ ਪਤਾ ਹੀ ਆ ਵੀ ਉਹ ਕਿੰਨੇ ਕਲਮ ਦੇ ਧਨੀ ਸੀ, ਕਿ ਕਿੰਨੀ ਤਲਵਾਰ ਦੇ ਧਨੀ ਸੀ, ਨਾਗਣੀ ਤੇ ਬਾਗਣੀ ਦਾ ਕਿੰਨਾ ਗਿਆਨ ਰੱਖਣ ਵਾਲੇ ਸੀ। ਉਸ ਤੋਂ ਬਾਅਦ ਚ ਜੇ ਗੱਲ ਕਰੀਏ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਇਦੂੰ ਵੱਡੇ ਇਹ ਯੋਧੇ ਕਿਹੜੇ ਗਿਣੇ ਜਾਣੇ ਆ? ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ, ਇਹੋ ਜਿਹੀਆਂ ਕਿੱਡੀਆਂ ਕਿੱਡੀਆਂ ਸ਼ਖਸੀਅਤਾਂ ਜਿਹੜੀਆਂ ਮਜ਼੍ਹਬੀ ਸਿੱਖ ਸਮਾਜ 'ਚ ਹੋਈਆਂ। ਤੇ ਜਿਹੜੇ ਸਾਡੇ ਲੋਕਾਂ ਨੂੰ ਭੰਡਣ ਲਈ, ਭੰਡੀ ਪ੍ਰਚਾਰ ਕਰਨ ਲਈ, ਕਿਉਂਕਿ ਜਦੋਂ ਵੀ ਕੋਈ ਸਮਾਜ ਦੇਸ਼ ਦੀ ਸੇਵਾ ਜਾਂ ਕਿਸੇ ਧਰਮ ਦੀ ਸੇਵਾ ਕਰਨ ਲੱਗਦਾ ਤਾਂ ਉਹ ਲਾਲਚ ਤੋਂ ਬਾਹਰ ਰਹਿ ਜਾਂਦਾ। ਸਾਡੇ ਜਿਹੜੇ ਲੋਕ ਆ, ਉਹ ਸੇਵਾ ਤੇ ਇਕਜੁੱਟ ਹੋ ਕੇ ਰਹਿ ਗਏ, ਤਾਂ ਜਿਹੜਾ ਉਹਨਾਂ ਦੇ ਹਿੱਸੇ ਨਾ ਜ਼ਮੀਨਾਂ ਆਈਆਂ ਤੇ ਨਾ ਹੀ ਓਨਾ ਪੈਸਾ ਆਇਆ, ਕਿਉਂਕਿ ਉਹ ਸਮਾਜ ਸੇਵਾ ਅਤੇ ਧਰਮ ਦੀ ਸੇਵਾ ਦੇ ਵਿੱਚ ਜੁਟੇ ਰਹੇ। ਉਹਨਾਂ ਸਾਰੀਆਂ ਸੇਵਾਵਾਂ ਦੇ ਵਿੱਚ ਜੁਟੇ ਰਹਿਣ ਦੇ ਕਾਰਨ ਕਰਕੇ ਸਾਡੇ ਲੋਕਾਂ ਦੇ ਵਿੱਚ ਦੀ ਆਰਥਿਕ ਸਥਿਤੀ ਤੇ ਗਰੀਬੀ ਆ ਜਿਹੜੀ ਵੱਧ ਹੋ ਗਈ। ਤੇ ਕੁਝ ਲੋਕਾਂ ਨੇ, ਉਹ ਜਿਹੜੇ ਬੁੱਧੀਜੀਵੀ ਉੱਠੇ ਆ, ਆਪਦੇ ਆਪ ਨੂੰ ਰਾਈਟਰ ਅਖਵਾਉਣ ਵਾਲੇ ਜਾਂ ਹੋਰ ਆਪਦੇ ਆਪ ਨੂੰ ਉੱਚਾ ਚੱਕਣ ਵਾਲੇ ਲੋਕ ਆ, ਉਹਨਾਂ ਨੇ ਜਦੋਂ ਇਹ ਧਰਮਾਂ ਦੀ ਗੱਲ ਲਿਖਣੀ ਸ਼ੁਰੂ ਕੀਤੀ, ਇਤਿਹਾਸ ਲਿਖਣੇ ਸ਼ੁਰੂ ਕੀਤੇ, ਤਾਂ ਉਹਨਾਂ ਨੇ ਆਪਦੇ ਪੁਰਖਿਆਂ ਨੂੰ ਉੱਪਰ ਚੱਕਣ ਲਈ ਤੇ ਸਾਡੇ ਜਿਹੜੇ ਮਜ਼੍ਹਬੀ ਸਿੱਖ ਸਮਾਜ ਨੂੰ ਥੱਲੇ ਸਿੱਟਣ ਲਈ ਪੂਰਾ ਪੁਰਜ਼ੋਰ ਜ਼ੋਰ ਲਾਇਆ। ਉਹਨਾਂ ਨੇ ਬਦਨਾਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਤੇ ਆਹ ਜਿਹੜਾ ਪ੍ਰੋਫੈਸਰ ਗੁਰਨਾਮ ਸਿੰਘ ਆ, ਇਸ ਬੰਦੇ ਦੀ ਤਾਂ ਮੈਨੂੰ ਸਮਝ ਨਹੀਂ ਆਉਂਦੀ। ਜੇ 500 ਸਾਲ ਤੱਕ ਦਾ ਇਤਿਹਾਸ ਸਾਡੇ ਇਹ ਲੋਕਾਂ ਦਾ ਇਹ ਦੱਸਦਾ ਹੈ ਵੀ ਉਹ ਜਿਹੜੇ ਸੂਰਬੀਰ ਯੋਧੇ ਆ, ਤਾਂ ਉਹ ਕਿਹੜੇ ਪੁਰਖਿਆਂ ਦੀ ਗੱਲ ਕਰਦਾ, ਕਿਹੜੇ ਲੋਕਾਂ ਦੀ ਗੱਲ ਕਰਦਾ ਜਿਨ੍ਹਾਂ ਨਾਲ ਇਹੋ ਜਿਹੇ ਵਤੀਰੇ ਹੁੰਦੇ ਰਹੇ। ਅਸੀਂ ਪਹਿਲੇ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਬਿਲਕੁਲ ਪੂਰੇ ਇਹ ਤਲਵਾਰ ਦੇ ਤੇ ਕਲਮ ਦੇ ਧਨੀ ਰਹੇ ਹਾਂ। ਉਸ ਤੋਂ ਬਾਅਦ ਅੱਜ ਦੇ ਸਮੇਂ ਦੇ ਵਿੱਚ ਵੀ ਜੇ ਗੱਲ ਕੀਤੀ ਜਾਵੇ ਤਾਂ ਇਹੋ ਜਿਹੇ ਯੋਧੇ ਸਮਾਜ ਵਿੱਚ ਬੈਠੇ ਆ, ਜਿਹੜੇ ਹਰ ਇੱਕ ਪਰਿਸਥਿਤੀ 'ਚ, ਹਰ ਇੱਕ ਟਾਈਮ ਤੇ ਦੇਸ਼ ਦੇ ਨਾਲ ਖੜ੍ਹ ਕੇ ਜੰਗਾਂ ਲੜਦੇ ਆ ਤੇ ਮੂਹਰੇ ਹੋ ਕੇ ਹਰ ਇੱਕ ਕਸ਼ਟ ਦੇ ਵਿੱਚ ਖੜ੍ਹਦੇ ਆ। ਸੋ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਲਾਸਟ ਦੇ ਵਿੱਚ ਇਹੀ ਗੱਲ ਕਹਿਣਾ ਵੀ ਸਾਡੇ ਮਜ਼੍ਹਬੀ ਸਿੱਖ ਸਮਾਜ ਨੂੰ ਭੰਡਣ ਦੀ ਕੋਸ਼ਿਸ਼ ਘੱਟ ਕੀਤੀ ਜਾਵੇ। ਤੇ ਜੇ ਗੱਲ ਕੀਤੀ ਜਾਵੇ SGPC ਦੀ ਆ, SGPC ਨੂੰ ਵੀ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਵੀ ਜਿਨ੍ਹਾਂ ਦੀਆਂ ਕੁਰਬਾਨੀਆਂ, ਜੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਝੁਠਲਾਉਣ ਲਈ ਜਾਂ ਕੋਈ ਹੋਰ ਕੋਈ ਵੀ ਕੋਸ਼ਿਸ਼ ਕਰਦਾ ਹੈ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਇਹ ਜਿਹੜੇ ਸਾਡੀ SGPC ਮਾਨਮੱਤੀ ਜਥੇਬੰਦੀ ਆ, ਸਾਡੇ ਧਰਮ ਦੀ ਸਰਮੌਰ ਜਥੇਬੰਦੀ ਆ, ਉਹਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ। ਜਿਵੇਂ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪੋਸਟਾਂ ਵੀ ਪਾ ਕੇ ਕਿਹਾ ਜਾਂਦਾ ਹੈ ਵੀ ਜਿਹੜੇ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਹੋਣੀਂ ਆ, ਉਹਨਾਂ ਦੇ ਉਲਟ ਬਹੁਤ ਕੁਝ ਬੋਲਿਆ ਜਾਂਦਾ, ਮੈਂ ਉਹ ਲਫ਼ਜ਼ ਨਹੀਂ ਬੋਲ ਸਕਦਾ। ਤਾਂ SGPC ਨੂੰ ਉਸ ਚੀਜ਼ ਤੇ ਵੀ ਗੌਰ ਕਰਨੀ ਚਾਹੀਦੀ ਆ। ਖਾਸ ਕਰਕੇ ਮੈਂ ਲਾਸਟ ਦੇ ਵਿੱਚ ਇੱਕ ਮੰਗ ਕਰਦਾ ਸਾਡੀ ਕੌਮ ਦੇ ਜਰਨੈਲ ਆ ਬਾਬਾ ਮੇਜਰ ਸਿੰਘ ਜੀ ਸੋਢੀ ਨੂੰ, ਦਸ਼ਮੇਸ਼ ਤਰਨਾ ਦਲ ਦੇ ਮੁਖੀ ਨੂੰ, ਵੀ ਇਹ ਜਿਹੜੇ ਲੋਕ ਆ, ਇਹਨਾਂ ਤੇ ਲਗਾਮ ਪਾਉਣ ਲਈ ਸਾਨੂੰ ਇਹਨਾਂ ਦੇ ਗਲ 'ਚ ਸਾਫੇ ਪਾ ਕੇ ਘੜੀਸਣਾ ਪੈਣਾ, ਜਿਹੜੇ ਲੋਕ ਸਾਡੇ ਸਮਾਜ ਨੂੰ ਮਾੜਾ ਬੋਲਦੇ ਆ ਤੇ ਸਾਡੇ ਸਮਾਜ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਆਂ। ਜੇ ਕਿਸੇ ਦੇ ਗੱਲ ਦਿਲ ਤੇ ਲੱਗਦੀ ਤਾਂ ਲੱਗੇ, ਕਿਉਂਕਿ ਜੇ ਦਿਲ ਤੇ ਲੱਗੂਗੀ ਤਾਂ ਉਹ ਸਾਡੇ ਸਮਾਜ ਪ੍ਰਤੀ ਮਾੜਾ ਚੰਗਾ ਬੋਲਣਾ ਬੰਦ ਕਰਨਗੇ। ਸੋ ਇੰਨਾ ਕਹਿੰਦਾ ਮੈਂ ਆਪਣੇ ਸਮਾਜ ਲਈ ਪੁਰਜ਼ੋਰ ਕੋਸ਼ਿਸ਼ਾਂ ਕਰਦਾ ਹੋਇਆ ਵੀ ਸਾਡੇ ਸਮਾਜ ਦਾ ਜਿਹੜਾ ਇਤਿਹਾਸ ਆ ਜਨ ਜਨ ਤੱਕ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।